ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਠ ਤੋਂ ਲੈ ਕੇ ਬਾਰਾਂ ਜੁਲਾਈ, ਯਾਨੀ ਕਿ ਅੱਜ ਰਾਤ ਤੋਂ ਲੈ ਕੇ ਅਗਲੇ ਜਿਹੜੇ ਚਾਰ ਦਿਨਾਂ ਦੀ ਮੌਸਮ ਅਪਡੇਟ ਹੈ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਯਾਨੀ ਕਿ ਬਾਰਾਂ ਜੁਲਾਈ ਤੱਕ ਮੌਨਸੂਨ ਦੀਆਂ ਕੀ ਸਰਗਰਮੀਆਂ ਰਹਿਣਗੀਆਂ, ਮੀਂਹ ਦੇ ਆਸਾਰ ਕਿੰਨੇ ਕੁ ਨੇ ਪੰਜਾਬ ਦੇ ਵਿੱਚ। ਇਸ ਲਈ ਜੇਕਰ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਗਰਜ ਲਿਸ਼ਕ ਵਾਲੇ ਜਿਹੜੇ ਬੱਦਲ ਹੈ, ਉਹ ਸਰਗਰਮ ਹੋਣੇ ਸ਼ੁਰੂ ਹੋ ਚੁੱਕੇ ਨੇ, ਐਕਟਿਵ ਹੋਣੇ ਸ਼ੁਰੂ ਹੋ ਚੁੱਕੇ ਨੇ। ਅੱਜ ਸਵੇਰ ਤੋਂ ਲੈ ਕੇ ਹੁਣ ਸ਼ਾਮ ਤੱਕ ਦੇ ਵਿੱਚ ਜੋ ਸਪੈਲ ਰਿਹਾ, ਉਹ ਹਲਕੇ ਦਰਮਿਆਨੇ ਛਰਾਟੇ ਕੁਝ ਖੇਤਰਾਂ ਦੇ ਵਿੱਚ ਲੱਗ ਵੀ ਚੁੱਕੇ ਨੇ। ਕੁਝ ਖੇਤਰਾਂ ਦੇ ਵਿੱਚ ਸਵੇਰੇ ਦਰਜ ਹੋ ਗਏ ਸੀ ਛਰਾਟੇ, ਜਿਨ੍ਹਾਂ ਦੇ ਵਿੱਚ ਮਾ ਮਾਲਵੇ ਦੇ ਪੱਛਮੀ ਜ਼ਿਲ੍ਹੇ ਸੀ, ਅਤੇ ਕੁਝ ਖੇਤਰਾਂ ਦੇ ਵਿੱਚ ਖਾਸ ਕਰ ਪੁਆਧ ਖੇਤਰ ਅਤੇ ਪੂਰਬੀ ਮਾਲਵੇ ਦੇ ਜ਼ਿਲ੍ਹੇ, ਜਿੱਥੇ ਹਲਕੇ ਫੁਲਕੇ ਜਿਹੇ ਛਰਾਟੇ ਲੱਗੇ ਨੇ ਦੁਪਹਿਰ ਤੋਂ ਬਾਅਦ। ਸੋ ਆਉਂਦੀ ਜਿਹੜੀ ਰਾਤ ਹੈ, ਯਾਨੀ ਕਿ ਅੱਠ ਜੁਲਾਈ ਦੀ ਜੋ ਰਾਤ ਹੋਏਗੀ, ਰਾਤ ਨੂੰ ਕਾਫੀ ਖੇਤਰਾਂ ਦੇ ਵਿੱਚ ਮੀਂਹ ਪਹੁੰਚਣ ਦੀ ਉਮੀਦ ਹੈ, ਜਿਨ੍ਹਾਂ ਦੇ ਵਿੱਚ ਮਾਲਵੇ ਦੇ ਲਗਭਗ ਸਾਰੇ ਜ਼ਿਲ੍ਹੇ, ਪੱਛਮੀ ਤੋਂ ਲੈ ਕੇ ਮਾਲਵੇ ਦੇ ਪੂਰਬੀ ਜ਼ਿਲ੍ਹਿਆਂ ਤੱਕ, ਔਰ ਮਾਝੇ ਖੇਤਰ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਸ਼੍ਰੀ ਤਰਨਤਾਰਨ ਸਾਹਿਬ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਦੁਆਬਾ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪਹੁੰਚਣ ਦੀ ਉਮੀਦ ਹੈ ਅੱਜ ਰਾਤ ਨੂੰ। ਅਤੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਡੇਰਾਬੱਸੀ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਦਰਜ ਹੋਣ ਦੀ ਉਮੀਦ ਹੈ ਅੱਜ ਰਾਤ ਨੂੰ। ਇਸ ਤੋਂ ਇਲਾਵਾ ਜੇਕਰ ਆਪਾਂ ਅੱਗੇ ਚੱਲਦੇ ਹਾਂ ਜੀ, ਨੌ, ਦਸ ਅਤੇ ਗਿਆਰਾਂ, ਬਾਰਾਂ, ਨੌ ਅਤੇ ਦਸ ਤਰੀਕ ਨੂੰ heavy rain ਦੇ ਅਲਰਟ ਜਿਹੜੇ ਨੇ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ, ਪਰ ਕਾਰਵਾਈਆਂ ਸੀਮਿਤ ਰਹਿਣ ਦੀ ਉਮੀਦ ਹੋਏਗੀ। ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ, ਜਿਨ੍ਹਾਂ ਦੇ ਵਿੱਚ ਮਾਝਾ ਖੇਤਰ ਮੁੱਖ ਰਹਿ ਸਕਦਾ, ਮਾਲਵੇ ਦੇ ਪੱਛਮੀ ਜ਼ਿਲ੍ਹੇ ਮੁੱਖ ਰਹਿ ਸਕਦੇ ਨੇ, ਪੁਆਧ ਖੇਤਰ ਮੁੱਖ ਰਹਿ ਸਕਦਾ। ਜਿੱਥੇ ਕਿਤੇ ਗਰਜ ਲਿਸ਼ਕ ਵਾਲਾ ਬੱਦਲ ਬਣੇਗਾ, ਉਹ ਨਾਲ ਲੱਗਦੇ ਤਿੰਨ ਚਾਰ ਜ਼ਿਲ੍ਹਿਆਂ ਨੂੰ ਕਵਰ ਕਰੇਗਾ। ਸੋ ਆਪਾਂ ਸਿੱਧਾ ਅੰਕੜਿਆਂ 'ਤੇ ਚੱਲਾਂਗੇ ਜੋ ਜਾਰੀ ਕੀਤੇ ਨੇ I M D, ਯਾਨੀ ਕਿ ਭਾਰਤੀ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਪੰਜਾਬ ਦੇ ਲਈ ਇਹ ਅੰਕੜੇ ਆ। ਅੱਠ ਤਰੀਕ ਦੀ ਤਰੀਕ ਪਈ ਹੋਈ ਆ, ਯਾਨੀ ਕਿ ਅੱਜ ਦੇ ਇਹ ਅੰਕੜੇ ਆ। Thunderstorm, lightning squall, heavy rain, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਭਾਰੀ ਮੀਂਹ ਦੇ ਅਲਰਟ ਜਿਹੜੇ ਜਾਰੀ ਕੀਤੇ ਹੋਏ ਨੇ ਅੱਠ, ਨੌ ਅਤੇ ਦਸ ਤਰੀਕ, ਯਾਨੀ ਕਿ ਅਗਲੇ ਬਹੱਤਰ ਘੰਟਿਆਂ ਦਾ ਜੋ ਸਪੈਲ ਹੋਏਗਾ, ਤਗੜੇ ਮੀਂਹਾਂ ਵਾਲਾ ਹੋਏਗਾ। ਅਤੇ ਉਸ ਤੋਂ ਬਾਅਦ ਫਿਲਹਾਲ ਅਲਰਟ ਹਟਾ ਦਿੱਤੇ ਗਏ ਨੇ, ਪਰ ਆਉਂਦੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਅਗਰ ਮੁੜ ਤੋਂ ਅਲਰਟ ਜਾਰੀ ਕਰਦਾ ਤਾਂ ਉਹਦੀ ਅਪਡੇਟ ਤੁਹਾਨੂੰ ਸਾਂਝੀ ਕੀਤੀ ਜਾਵੇਗੀ। ਫਿਲਹਾਲ ਅਗਲੇ ਬਹੱਤਰ ਘੰਟੇ ਪੱਛਮੀ ਸਿਸਟਮ, ਕਿਉਂਕਿ ਇਸ ਵੇਲੇ ਸਰਗਰਮ ਹੈ ਉੱਤਰ ਭਾਰਤ ਵੱਲ ਔਰ ਮੌਨਸੂਨ ਦੀਆਂ ਸਰਗਰਮੀਆਂ ਵਧੀਆਂ ਹੋਈਆਂ ਨੇ, ਜਿਹਦੇ ਨਾਲ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ, ਕਿਤੇ ਕਿਤੇ ਹਲਕੇ, ਕਿਤੇ ਦਰਮਿਆਨੇ ਅਤੇ ਕਿਤੇ ਤੇਜ਼ ਛਰਾਟੇ, ਭਾਰੀ ਮੀਂਹ, ਅਤੀ ਭਾਰੀ ਮੀਂਹ ਵੀ ਕੁਝ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਮੁੱਖ ਤੌਰ 'ਤੇ ਮਾਝਾ ਖੇਤਰ ਔਰ ਮਾਲਵਾ ਖੇਤਰ ਮੁੱਖ ਰਹਿ ਸਕਦਾ। ਸਾਨੂੰ ਇੱਦਾਂ ਆਸਾਰ ਲੱਗਦੇ ਜਾਪ ਰਹੇ ਨੇ। ਫਿਲਹਾਲ ਜਿੱਥੇ ਮੀਂਹ ਦਰਜ ਹੋ ਰਹੇ ਨੇ, ਗਰਮੀ ਤੋਂ ਟੈਂਪਰੇਰੀ ਰਾਹਤ ਇਹਨਾਂ ਖੇਤਰਾਂ ਨੂੰ ਮਿਲ ਰਹੀ ਹੈ, ਪਰ ਇਹ ਟੈਂਪਰੇਰੀ ਹੋਏਗੀ ਕਿਉਂਕਿ ਹੁੰਮਸ ਤੋਂ ਬਹੁਤੀ ਰਾਹਤ ਨਹੀਂ ਮਿਲਣ ਵਾਲੀ। ਆਉਂਦੇ ਦਿਨਾਂ ਦੇ ਵਿੱਚ ਹੁੰਮਸ ਇੱਕ ਵਾਰ ਫਿਰ ਤੋਂ ਪਰੇਸ਼ਾਨੀ ਢਾਹੇਗੀ। ਬਾਕੀ ਜਿਵੇਂ ਜਿਵੇਂ ਅਪਡੇਟਸ ਆਉਣਗੀਆਂ, ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ। ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਜੋ ਇੱਕ ਨੋਟੀਫਿਕੇਸ਼ਨ ਵਾਲਾ ਆਈਕਨ ਆਉਂਦਾ ਹੁੰਦਾ, ਉਹਨੂੰ ਤੁਸੀਂ ਨੱਪ ਕੇ ਰੱਖੋ ਤਾਂ ਜੋ ਸਾਡੀਆਂ ਜੋ ਤਾਰੀਆਂ ਜੋ ਸਾਡੀਆਂ ਤਾਜ਼ਾ ਅਪਡੇਟਸ ਹੋਣਗੀਆਂ, ਉਹ ਤੁਹਾਨੂੰ ਰੈਗੂਲਰ ਤੌਰ 'ਤੇ ਮਿਲਦੀਆਂ ਰਹਿਣ। ਧੰਨਵਾਦ।